ਹਾਂ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਜੀ?
ਗੱਲ ਕਰਾਂ, ਕਹਿੰਦਾ ਤਾਸ਼ ਹੀ ਖੇਡਣ ਦਾ, ਹੋਰ ਗੱਲ ਕਿੱਥੇ?
ਕਿਹੜਾ?
ਆਹ ਬੰਦਾ ਇੱਥੇ ਆਹ ਫੋਟੋ ਤੇ ਆ। ਅੱਜ ਮੈਨੂੰ ਤੀਜਾ ਦਿਨ ਆ ਬਾਈ।
ਅੱਛਾ ਜੀ।
ਅੱਜ ਤੀਜਾ ਦਿਨ ਆ ਮੈਨੂੰ।
ਹਾਂਜੀ।
ਇਹ ਮੈਨੂੰ ਪੈ ਗਏ।
ਠੀਕ ਹੈ।
ਅੱਜ ਇਹਨਾਂ ਨੇ ਮੈਨੂੰ ਕੁੱਟਿਆ।
ਅੱਛਾ ਜੀ।
ਕੁੱਟਿਆ ਇਹਨਾਂ ਨੇ ਮੈਨੂੰ ਅੱਜ। ਮੈਂ ਕਹਿੰਦਾ ਨਿਹੰਗ ਸਿੰਘਾਂ ਨੂੰ ਤੇ ਬਾਬਾ ਜਰਨੈਲ ਸਿੰਘ ਨੂੰ ਪਿਆਰ ਕਰਦੇ ਹੋ, ਚੀਮਾ ਚ ਪਹੁੰਚੋ ਗੁਰਦੁਆਰੇ ਦੇ ਸਾਹਮਣੇ।
ਹਾਂ। ਠੀਕ ਹੈ।
ਆ ਗੁਰਦੁਆਰੇ ਦੇ ਸਾਹਮਣੇ ਪੀਜੋ, ਇੱਥੇ ਹੀ ਖੜਾ ਮੈਂ।
ਕੀ ਕੀ ਕਿਹਾ ਕੀ ਕੀ ਹੋ ਗੱਲ ਕੀ ਹੋਈ ਹੈ?
ਪੂਰੀ ਖੜਾ ਮੈਂ। ਤਾਸ਼ ਖੇਡ ਰਹੇ ਨੇ, ਤਾਸ਼।
ਤਾਸ਼?
ਤਾਸ਼।
ਇਹਨੂੰ ਫਸਾ ਕੇ।
ਇੱਥੇ ਬਾਬਾ ਅਤਰ ਸਿੰਘ ਦਾ ਪਿੰਡ ਹੋਵੇ। ਅੱਜ ਮੇਲੇ 'ਚ 14 ਦਿਨ ਰਹਿ ਗਏ। ਮੇਲੇ 'ਚ ਬਾਬੇ ਅਤਰ ਸਿੰਘ ਦਾ 14 ਦਿਨ ਰਹਿ ਗਏ ਅੱਜ।
ਫਿਰ ਰੋਕਿਆ ਨਹੀਂ ਇਹਨਾਂ ਨੂੰ?
ਇੱਥੇ ਕਾਕਾ ਫੜ ਲੈ ਇਹਨੂੰ, ਡਰਨਾ।
ਰੁਕਦੇ ਨਹੀਂ।
ਸਿੰਘਾਂ ਦਾ ਕੰਮ ਹੈ।
ਰੁਕਦੇ ਨਹੀਂ?
ਹਾਂ।
ਰੁਕਦੇ ਨਹੀਂ ਕਹਿੰਦੇ?
ਬਾਈ ਇੱਥੇ ਬਾਬੇ ਨੂੰ ਪਿਆਰ ਕਰਦਾ।
ਖੇਡਾਂ ਕਹਿੰਦੇ। ਬਹੁਤ ਮਾੜੀ ਗੱਲ।
ਨਾ ਨਾ ਬਾਈ, ਮਾਰ ਕੇ ਮੈਂ ਕੱਲਾ ਬਾਈ, ਕੱਲਾ ਬੋਲ ਬੋਲ, ਕੀ ਬੋਲਾਂ?
ਹਾਂ, ਮਾਰ ਕੇ ਪੱਤਰਕਾਰ ਆਈ ਮੈਂ। ਤੇ ਇੱਕ ਮਿੰਟ ਜੀ।
ਮੈਂ ਇੱਕ ਮਿੰਟ ਸਾਰੀ ਗੱਲਾਂ ਦੱਸਦਾ ਤੈਨੂੰ।
ਹੌਲੀ ਹੌਲੀ। ਹਾਂ, ਹਾਂ ਜੀ,
ਮੈਂ ਕਬੱਡੀ ਖਿਡਾਰੀ ਆ, ਆ ਮੇਰਾ ਰੇਡਰ ਪੁਰਾਣਾ।
ਠੀਕ ਹੈ ਜੀ।
ਹੈਂ?
ਨਹੀਂ ਬਾਬਾ ਜੀ।
ਓਪਨ ਕਬੱਡੀ ਖੇਡਿਆ।
ਠੀਕ ਹੈ ਜੀ।
ਓਪਨ ਕਬੱਡੀ ਕੋਈ ਮੈਂ ਗੁਰਲਾਲ ਕਨੌਰ, ਸੋਮਾ ਕਰਾਚੋ, ਜਮੇਰ ਜਲਾਲ, ਜਿੰਨੇ ਰੇਡਰ ਤੇ ਇੱਕ ਚੱਕਰ ਚੁੱਕਣ ਵਾਲੇ, ਗੁਰਮਾ ਗਰਮ ਵਾਲੇ ਸਾਰੇ ਫੜੇ ਹੋਏ ਨੇ ਜੱਟ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹੁਣ ਫੇਰ ਤਿਆਰ ਆ।
ਠੀਕ ਹੈ ਜੀ।
ਹੁਣ ਹੁੰਦਾ ਤਿਆਰ ਆ।
ਠੀਕ ਹੈ ਜੀ।
ਮੈਨੂੰ ਮਾੜਾ ਜਿਹਾ ਸਹਿਯੋਗ ਚਾਹੀਦਾ।
ਨਾ, ਸਹਿਯੋਗ ਹੈਗਾ ਆਪਣਾ।
ਭਾਈਆਂ ਦਾ ਇੰਨੀ ਮੈਨੂੰ ਪੈਸੇ ਨਹੀਂ ਚਾਹੀਦੇ।
ਹੈਗਾ, ਹੈਗਾ ਆਪਣਾ। ਬਸ ਠੀਕ ਹੈ ਜੀ।
ਪੈਸੇ ਵਾਧੂ ਨੇ ਜੱਟ ਲਵੇ।
ਠੀਕ ਹੈ ਜੀ।
ਮੈਨੂੰ
ਨਾ ਉਰੇ ਰੌਲਾ ਕੀ ਹੋਇਆ ਮੇਨ ਉਰੇ ਥੋੜੀ?
ਰੌਲਾ ਮੈਨੂੰ ਅੱਜ ਤੀਜਾ ਦਿਨ ਆ ਬਾਈ।
ਅੱਛਾ।
2 ਦਿਨ ਪਹਿਲਾਂ ਮੈਂ ਤਾਂਸ ਪਾੜ ਤੇ ਉਰੋਂ।
ਠੀਕ ਹੈ।
ਮੈਂ ਇਹਨਾਂ ਦੇ ਹੱਥ ਬੰਨੇ, ਪੈਰੀ ਹੱਥ ਲਾਏ ਬੰਦਿਆਂ ਦੇ।
ਠੀਕ ਹੈ।
ਬੰਦਿਆਂ ਦੇ ਪੈਰੀ ਹੱਥ ਲਾਏ।
ਠੀਕ ਹੈ।
ਹੈਂ? ਇਹ ਦੋ ਵਾਰੀ ਤਾਂਸ ਪਾੜਤਾ, ਤੀਜਾ ਦਿਨ ਅੱਜ।
ਕਹਿੰਦੇ ਕੀ ਨੇ, ਕਹਿੰਦੇ ਕੀ ਨੇ, ਕਹਿੰਦੇ ਕੀ ਨੇ ਉਹ?
ਕਹਿੰਦੇ ਅਸੀਂ ਤਾਂਸ ਨਹੀਂ ਖੇਡਣੋਂ ਹਟਦੇ।
ਠੀਕ ਹੈ।
ਅੱਜ ਇਹਨਾਂ ਨੇ ਇਹਨਾਂ ਨੇ ਉਹਦਾ ਮੂਧਾ ਮਾਰ ਕੇ ਇਹ ਇਹਨਾਂ ਤੇ ਆ ਬਾਬੇ ਦੀ ਫੋਟੋ ਤੇ ਇੱਥੇ
ਕਿਹੜੇ ਕਿਹੜੇ ਨੇ, ਕਿਹੜੇ ਕਿਹੜੇ? ਹਾਂ। ਦੇਖੋ ਦੋਸਤੋ, ਤੇ ਬਾਬਿਆਂ ਦੀਆਂ ਫੋਟੋਆਂ ਤੇ ਮੂਧਾ ਮਾਰ ਕੇ ਤਾਸ਼ ਖੇਡ ਰਹੇ ਨੇ ਤੇ ਬਾਬਾ ਜੀ ਰੋਕ ਰਹੇ ਨੇ।
ਬਾਬੇ ਅਤਰ ਸਿੰਘ ਦੇ ਜਿਨ੍ਹਾਂ ਨੇ ਕੋਈ ਨਹੀਂ ਬਖਸ਼ਿਆ।
ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਸਾਹਮਣੇ।
ਬਾਬੇ ਕੋਲੇ ਗਿਰਤਾ।
ਤੇ ਉਹੀ ਗੱਲ ਆ ਵੀ ਬਾਬਾ ਜੀ ਕਹਿੰਦੇ 3 ਦਿਨ ਹੋ ਗਏ ਕਹਿੰਦਿਆਂ ਨੂੰ।
ਬਖਸ਼ਿਆ।
ਤੇ ਕਿਹੜੇ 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 ਬਾਈ ਸੀ ਬਾਈ ਉਹ? ਕਿਹੜੇ ਕਿਹੜੇ ਬਾਈ ਸੀ?
ਮੈਂ ਤਾਂ ਹੁਣੀ ਆਇਆ ਭਰਾਵਾ।
ਠੀਕ ਹੈ।
ਕੋਈ ਨਹੀਂ ਬਖਸ਼ਿਆ ਓਏ।
ਠੀਕ ਹੈ।
ਉਹ ਸਾਡੇ ਪਿੰਡ ਦੇ ਬਾਬਾ ਪੋਲਾ ਗਿਰ, ਜਿਨ੍ਹਾਂ ਨੇ ਸਮਾਧੀ ਤੋਂ ਪਹਿਲਾਂ ਇਹ ਗੱਲ ਆਖੀ ਸੀ ਵੀ ਮੇਰਾ ਪਿੰਡ 'ਚ ਗੇੜਾ ਦਵਾ ਲਓ। ਸਾਡੇ ਲੋਕ ਕਹਿੰਦੇ ਭੱਜਣ ਦਾ ਮਾਰਾ ਕਹਿੰਦਾ ਬਾਬਾ ਪੋਲਾ ਗਿਰ। ਹੈਂ?
ਠੀਕ ਹੈ ਜੀ।
ਬਾਬਾ ਪੋਲਾ ਗਿਰ ਨੇ ਆਖਿਆ ਸੀ ਨਾ ਡੰਗਰਾਂ ਨੂੰ ਨਾ ਬੰਦਿਆਂ ਨੂੰ ਬਿਮਾਰੀ ਨਹੀਂ ਪੈਂਦੀ, ਇੱਕ ਗੇੜਾ ਮੇਰਾ ਸਮਾਧੀ ਤੋਂ ਪਹਿਲਾਂ ਪਿੰਡ ਉੱਤੋਂ ਦੀ ਲਵਾ ਲਓ। ਹਾਂ ਬਾਈ। ਬਾਈ ਮੇਰੀ ਗੱਲ ਵਿਚਾਲੇ ਨਾ ਕੱਟ।
ਹਰਮੰਦਰ ਸਾਹਿਬ ਦੀ ਫੋਟੋ। ਹਾਂਜੀ।
ਸਾਡੇ ਪਿੰਡ ਦੇ ਲੋਕਾਂ ਨੇ ਉਹਨੂੰ ਕਹਿੰਦੇ ਭੱਜਣ ਦਾ ਮਾਰਾ ਕਹਿੰਦੇ ਬਾਬੇ ਪੋਲੇ ਗਿਰ ਨੂੰ।
ਹਾਂ। ਅੱਛਾ।
ਜੇ ਮੇਰੀ ਗੱਲ ਝੂਠੀ ਹੋਵੇ, ਮੇਰਾ ਗਲ ਕੱਟ ਦਿਓ।
ਤੁਹਾਡਾ ਪਿੰਡ ਕਿਹੜਾ ਜੀ?
ਗਲ ਕੱਟ ਦਿਓ, ਮੇਰਾ ਪਿੰਡ ਆਹੀ ਆ ਬਾਈ।
ਠੀਕ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਨਿੱਕਾ, ਛੋਟਾ ਨਾਮ ਆ ਮੇਰਾ।
ਠੀਕ ਹੈ, ਨਿੱਕਾ।
ਵੱਡਾ ਨਾਮ ਆ ਕਰਮਜੀਤ, ਕਬੱਡੀ ਖਿਡਾਰੀ ਓਪਨ ਦਾ।
ਠੀਕ ਹੈ ਜੀ।
ਗੁਰਲਾਲ ਨੂੰ ਪੁੱਛ ਲਓ ਜਾ ਕੇ।
ਨਾ ਠੀਕ ਹੈ ਜੀ।
ਵੀ ਜੱਫੇ ਲਾਏ ਨੇ ਕਿ ਨਾ।
ਨਾ ਠੀਕ ਹੈ ਜੀ।
ਇਹ ਮੇਰਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਜਦੋਂ।
ਨਾ ਨਾ, ਠੀਕ ਹੈ।
ਸਿੰਘ ਤੈਨੂੰ ਪਤਾ ਕੱਲਾ 1.25 ਲੱਖ ਕੇ ਇੱਕ ਲੜਾਊ ਤਾਂ ਗੋਬਿੰਦ ਸਿੰਘ ਨਾਮ ਕਹਾਊ।
ਠੀਕ ਹੈ, ਹੁਣ ਕਹਿੰਦੇ ਕੀ ਉਹ? ਉਹ ਕਹਿੰਦੇ ਬਾਗੇ।
ਹਾਂ, ਬਾਬੇ ਭੋਲਾ ਗਿਰ ਨੂੰ ਉਹ ਗੱਲ ਵਿਚਾਲੇ ਰਹਿ ਗਈ, ਗੇੜਾ ਨਹੀਂ ਦਵਾਇਆ।
ਠੀਕ ਹੈ।
ਹੈਂ? ਕਹਿੰਦਾ ਭੱਜਣ ਦਾ ਮਾਰਾ ਕਹਿੰਦਾ। ਉਸ ਤੋਂ ਬਾਅਦ ਉਸ ਤੋਂ ਬਾਅਦ ਉਸ ਤੋਂ ਬਾਅਦ ਪੂਰਾ ਮੇਰੀ ਗੱਲ ਸੁਣ ਬਾਈ।
ਉਹ ਆ ਗਏ ਬਾਈ। ਹਾਂ ਹਾਂ ਹਾਂ
ਉਸ ਤੋਂ ਬਾਅਦ ਬਾਬਾ ਸਮਾਧੀ 'ਚ ਬਹਿ ਗਿਆ, ਸਾਡੇ ਪਿੰਡ ਦੇ ਕਹਿੰਦੇ ਗੇੜਾ ਦਵਾ ਲਓ ਇੱਥੋਂ ਹੈ।
ਠੀਕ ਹੈ, ਠੀਕ ਹੈ।
ਜਦੋਂ ਸਮਾਧੀ 'ਚ ਬਹਿ ਗਿਆ, ਉਹ ਕਹਿੰਦਾ ਭੋਲਿਆ ਹੁਣ ਜਾਓ, ਹੁਣ ਜਾਓ, ਹੁਣ ਨਹੀਂ ਉਹ ਵੇਲਾ ਹੁੰਦਾ, ਹੁਣ ਲੰਘ ਗਿਆ। ਬਾਬੇ ਨੇ ਸਮਾਧੀ ਦੇਤੀ।
ਨਹੀਂ ਹੁਣ ਉਹ ਕਹਿੰਦੇ
ਸਾਡੇ ਦਾ ਪਿੰਡ ਦੇ ਲੋਕ ਇਹੋ ਜਿਹੇ ਨੇ ਬਾਈ ਓਏ, ਓਏ ਇਹੋ ਜਿਹੇ ਨੇ ਬਾਈ ਓਏ,
ਆ ਤਾਂ ਫੜ ਲਾ ਮੈਂ।
ਉਹ ਥੜਾ ਬਣਿਆ ਹੋਇਆ ਸੰਤ ਬਾਬਾ ਸਿੰਘ ਦੇ ਦਰਬਾਰ ਸਾਹਿਬ ਚ ਬਾਹਰ ਦੇ
ਇਹੋ ਜਿਹੇ ਨੇ।
ਠੀਕ ਠੀਕ ਹੈ ਜੀ।
ਮੂਹਰੇ, ਉਹ ਦੇਖ ਹੁੰਦੀ ਨਾ
ਹਾਂ
ਇਹਨਾਂ ਦੇ ਬਿਆਨ ਲੈ ਬਾਈ।
ਗੇਟ ਦੇ ਬਿਲਕੁਲ ਮੂਹਰੇ ਆ। ਉੱਥੇ ਹਰ ਰੋਜ਼ ਤਾਂਸ ਖੇਡਿਆ ਜਾਂਦਾ, ਗਾਲਾਂ ਕੱਢੀਆਂ ਜਾਂਦੀਆਂ ਨੇ।
ਹਾਂ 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 ਠੀਕ ਹੈ ਜੀ। ਤੇ ਮੈਂ ਉਹਨਾਂ ਨੂੰ ਵੀ ਪੁੱਛੂੰਗਾ ਜਾ ਕੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ।
ਜਾ ਕੇ ਹੁਣ ਵੀ ਦੇਖ ਲੈ, ਉੱਥੇ ਥੁੱਕਿਆ ਪਿਆ ਜਰਦਾ ਥੁੱਕਦੇ ਨੇ। ਵੀ ਉਰੇ ਕਿਉਂ ਥੁੱਕਦੇ ਆ ਭਾਈ, ਕਿਉਂ ਗਾਲਾਂ ਕੱਢਦੇ ਹੋ?
ਠੀਕ ਠੀਕ ਹੈ ਜੀ।
ਅੱਜ ਤਾਂ ਦੇਖ ਬਾਬਾ ਜਰਨੈਲ ਸਿੰਘ ਦੀ ਫੋਟੋ ਦੇ ਉੱਤੇ ਮੁੱਦਾ ਮਾਰ ਕੇ ਫੇਰ ਵੀ ਆਖਣ ਮੈਨੂੰ ਪੈ ਗਏ, ਮੇਰੇ ਮਾਰੇ ਨੇ ਉਹਨਾਂ ਨੇ,
ਪਿੰਡਰਾਂ ਵਾਲੇ ਆ ਦੇਖ ਹਰਮੰਦਰ ਸਾਹਿਬ ਦੀ ਫੋਟੋ,
ਅੱਛਾ ਠੀਕ ਹੈ,
ਮੈਨੂੰ ਪਏ ਨੇ। ਹਾਂ, ਉਹਦੇ ਮੈਂ ਮੂਵੀ ਨਹੀਂ ਬਣਾ ਸਕਿਆ।
ਹਰਮੰਦਰ ਸਾਹਿਬ ਦੀ ਫੋਟੋ ਉੱਤੇ ਆ ਬਾਈ।
ਠੀਕ ਹੈ। ਕਿਹੜੇ ਕਿਹੜੇ ਸੀਗੇ, ਕਿੱਧਰ ਗਏ ਜਿਹੜੇ ਉਹ ਖੜੇ ਨੇ?
ਉਹ ਸਾਰੀ ਦਿਆ ਬੁੜੇ ਜਿਹੇ ਜਿਹੜੇ ਮੁੱਛਾਂ ਰੱਖਦੇ ਨੇ ਗੁੱਡੀਆਂ ਕਰ ਲਾ।
ਉਹਨਾਂ ਨਾਲ ਗੱਲਬਾਤ ਕਰਦੇ ਆਪਾਂ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਕੋਈ ਗੱਲ ਨਹੀਂ, ਉਹ ਤਾਂ ਆਪਾਂ ਪੱਖ ਰੱਖਣਾ ਆਪਣਾ, ਤੁਸੀਂ ਆਪਦਾ ਪੱਖ ਰੱਖ ਦਿਓ ਵੀ ਜਿਹੜੇ ਮਤਲਬ ਤਾਸ਼ ਖੇਡਦੇ ਸੀ ਉੱਥੇ ਵੀ ਉਹ ਕੀ ਗੱਲਬਾਤ ਹੋਈ। ਠੀਕ
ਪਹਿਲਾਂ ਤੂੰ ਖਰਚਾ।
ਉਹਦਾ ਯਾਰ ਉਹ ਤਾਂ ਸਾਨੂੰ ਵੀ ਯਾਰ ਸੰਤ
ਆਹ ਬੰਦਾ ਇੱਕ ਉਹ ਖੜਾ ਬਾਈ, ਉਹ ਖੜਾ ਇੱਕ, ਇਹ ਦੋਏ
ਠੀਕ ਹੈ ਜੀ।
ਜਰਨੈਲ ਸਿੰਘ ਦਾ ਫਿਰ ਉਹ ਤਾਂ ਸਾਨੂੰ ਦੀ ਨਾ ਯਾਰ।
ਬੰਦੇ ਮੇਰੇ ਕੰਨੀ ਆਏ ਨੇ। ਹਾਂ, ਫਿਰ ਤੁਸੀਂ ਬੈਠੇ ਨਹੀਂ
ਹਾਂ, ਫਿਰ ਤੈਂ ਕੀ ਉਹ ਬੈਠੇ ਸਾਨੂੰ ਤਾਂ ਸਿੰਪਲ ਕਾਗਜ਼ ਤੇ ਬੈਠੇ ਆ ਯਾਰ।
ਸਿੰਪਲ। ਥੱਲੇ ਕੀ ਆ ਉਹਨਾਂ ਦੇ?
ਸਾਨੂੰ ਨਹੀਂ ਪਤਾ ਹੈਗਾ, ਤਾਂ ਨਹੀਂ ਪਤਾ ਹੈਗਾ।
ਉਹਨਾਂ ਦੇ ਥੱਲੇ ਕੀ ਆ ਬਾਬੇ? ਆ ਮੁੱਛਾਂ ਊਈਆਂ ਕਰ ਰੱਖੀਆਂ ਨੇ, ਪਤਾ ਹੈ ਨਹੀਂ।
ਉਹ ਪਾ ਰੱਖੇ ਤੇਰੇ ਪਿੱਛੇ ਨੇ ਯਾਰ, ਤੂੰ ਹੀ ਸਾਲਾ ਉਹੀ ਫੜ ਜਾਂਦੇ ਯਾਰ ਗੱਲ ਤੇਰੇ ਪਿੱਛੇ ਮੁੱਛਾਂ ਮੁੱਛਾਂ ਦਾ ਯਾਰ ਹੱਦ ਹੋ ਗਈ।
ਹਾਂ, ਉਹੀ ਮੁੱਛਾਂ ਸੁੱਕੀ ਇੱਜ਼ਤ ਚਾਹੀਦੀ ਆ ਬੰਦੇ ਦੀ, ਇੱਜ਼ਤ। ਹਾਂ, ਕੋਈ ਦਿਖਾਓ ਮੇਰੀ।